ਗਡੀਰੇ ਵਾਲਿਆ ਗੱਡਾ ਹੌਲੀ ਹੌਲੀ। ਚੱਲ ਸਰਬਜੀਤ। ਵਾਲਿਆ ਗੱਡਾ ਹੌਲੀ ਹੌਲੀ ਤੋਰ, ਮੇਰੇ ਦੁੱਕਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ।
ਸਲਵਾਰ
ਵਾਲੀਏ, ਨੀ ਕਮੀਜ਼ ਵਾਲੀਏ, ਨੀ ਸਲਵਾਰ ਵਾਲੀਏ, ਨੀ ਤੈਨੂੰ ਨੱਚਣਾ ਨੀ ਆਉਂਦਾ ਭੈੜੀ ਚਾਲ ਵਾਲੀਏ, ਤੈਨੂੰ ਨੱਚਣਾ ਨੀ ਆਉਂਦਾ ਭੈੜੀ ਚਾਲ ਵਾਲੀਏ। ਜੇ ਤਾਂ ਸੁਨਿਆਰੇ ਕੋਲੋਂ ਨੱਤੀਆਂ ਕਰਾਉਣੀਆਂ,
ਮੇਰੀ ਮੁੰਦਰੀ ਚ ਨਗ ਜੜਵਾ
ਵੇ, ਤੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ,
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਗੜਵਾ, ਉਧਰ ਕਰ ਲੈ ਮੂੰਹ, ਗੜਵੇ ਵਰਗਾ ਸੋਹਣਾ। ਗੜਵਾ ਲੈ ਦੇ ਚਾਂਦੀ ਦਾ ਵੇ, ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ, ਲੱਕ ਹਿੱਲੇ
ਮਜਾਜਣ ਜਾਂਦੀ।
ਅਸਾਂ ਕੁੜੀਏ ਨੀ ਤੇਰੀ ਤੋਰ ਨਾ ਵੇਖਣੀ, ਅਸਾਂ ਕੁੜੀਏ ਨੀ ਤੇਰੀ ਤੋਰ ਨਾ ਵੇਖਣੀ, ਅੱਗ ਲਾਵੇ ਗੜਵਾ ਚਾਂਦੀ ਦਾ, ਨੀ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ, ਨੀ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ। ਹੋਰ ਨਾ ਪੰਗਾ ਕਰਦੀ, ਪਲਾਟ ਵੀ ਉੱਚਾ ਨੀਵਾਂ। ਉਹ ਵਿਚਾਰਾ ਪਤਾ ਮੈਂ ਡਰ ਗਿਆ, ਕਹਿੰਦਾ, ਨੀ ਗਿੱਲੀ ਵਾਟੀ ਉੱਤੋਂ ਨਾ ਤਿਲਕ ਜਾਵੇ ਪੈਰ ਕਿਤੇ, ਗਿੱਲੀ ਵਾਟੀ ਉੱਤੋਂ ਨਾ ਤਿਲਕ ਪੈਰ ਕਿਤੇ, ਮਿੱਤਰਾਂ ਨੂੰ ਨਖਰੇ ਵਿਖਾਉਂਦੀ, ਨੀ ਲੱਕ ਹਿੱਲੇ ਮਜਾਜਣ ਜਾਂਦੀ, ਨੀ ਲੱਕ ਹਿੱਲੇ ਮਜਾਜਣ। ਜੇ ਮੁੰਡਿਆ ਤੂੰ ਮੇਰੀ ਤੋਰ ਵੇ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇ ਵੇਖਣੀ, ਟੋਕਰੀ ਲੈ ਦੇ ਤਾਰਾਂ ਦੀ ਵੇ, ਮੈਂ ਤਾਂ ਧੀ ਵੱਡਿਆਂ ਸਰਦਾਰਾਂ ਦੀ, ਮੈਂ ਤਾਂ ਧੀ ਵੱਡਿਆਂ ਸਰਦਾਰਾਂ ਦੀ, ਮੈਂ ਤਾਂ ਧੀ ਵੱਡਿਆਂ ਸਰਦਾਰਾਂ ਦੀ।
ਕੱਪੜੇ ਗਿੱਲੇ ਹੋ
ਮੇਲਣੇ ਗਿੱਧਾ ਪਊ ਬਥੇਰਾ ਨੀ, ਸਾਰੇ ਪਿੰਡ ਦਾ ਇਕੱਠ ਹੋ ਗਿਆ।
ਅੱਛਾ।
ਸਾਰੇ ਪਿੰਡ ਦਾ ਇਕੱਠ ਹੋ ਗਿਆ, ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਨੀ ਗਿੱਧਾ ਗਿੱਧਾ ਕਰਨਾ ਮੇਲਣੇ, ਗਿੱਧਾ ਗਿੱਧਾ ਕਰਨਾ ਮੇਲਣੇ, ਭਰਿਆ ਪਿਆ ਸਾਰਾ ਵਿਹੜਾ। ਨੀ ਤੈਨੂੰ ਧੁੱਪ ਲੱਗਦੀ, ਨੀ ਤੈਨੂੰ ਠੰਡ ਲੱਗਦੀ, ਨੀ ਤੈਨੂੰ ਠੰਡ ਲੱਗਦੀ, ਸੜੇ ਕਾਲਜਾ ਮੇਰਾ ਤੈਨੂੰ ਠੰਡ ਲੱਗਦੀ, ਸੜੇ ਕਾਲਜਾ ਮੇਰਾ ਤੈਨੂੰ ਠੰਡ ਲੱਗਦੀ, ਸੜੇ ਕਾਲਜਾ ਮੇਰਾ ਤੈਨੂੰ ਠੰਡ ਲੱਗਦੀ।
ਜੇ ਕੁੜੀਏ ਤੈਨੂੰ ਨੱਚਣਾ ਜੇ ਕੁੜੀਏ ਤੈਨੂੰ
ਨਹੀਂ ਆਉਂਦਾ। ਸਾਰੇ ਘੁਮਾ ਦਿਓ।
ਮੇਰੇ ਕੋਲ
ਹੱਥ ਕੁੜੀਏ ਨੀ ਮਾਫੀ ਮੰਗ ਲੈ, ਕੰਨਾਂ ਨੂੰ ਲਾ ਲੈ ਹੱਥ, ਕੁੜੀਏ ਨੀ ਮਾਫੀ ਮੰਗ ਲੈ, ਕੰਨਾਂ ਨੂੰ ਲਾ ਲੈ ਹੱਥ ਕੁੜੀਏ।